ਇਹ ਜਿਹੜਾ ਇੱਕ ਸਾਡਾ ਐਫ ਆਈ ਆਰ ਨੰਬਰ ਸੀਗੀ ਤਿੰਨ ਸੌ ਦੋ ਸੌ ਤਿੰਨ ਸੀਗੀ, ਅੰਡਰ ਸੈਕਸ਼ਨ ਜਿਹੜੀ ਆ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ ਅਸੀਂ ਜਿਹੜੀ ਸੀਗੀ ਦਸ ਤਰੀਕ ਨੂੰ, ਦਸ ਨੌ ਨੂੰ ਪੱਚੀ ਨੂੰ ਅਸੀਂ ਦਰਜ ਕੀਤੀ ਸੀ। ਇਹਦੇ ਵਿੱਚ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ ਔਜਲਾ ਫਾਟਕ ਦੇ ਲਾਗੇ। ਜਦੋਂ ਮੌਕੇ ਤੇ ਜਾ ਕੇ ਇਹਨੂੰ ਚੈੱਕ ਕੀਤਾ ਗਿਆ ਤਾਂ ਇਹ ਜਿਹੜੇ ਸੀਗੇ ਇੱਕ ਗੁੱਜਰ ਕਮਿਊਨਿਟੀ ਦਾ ਬੰਦਾ ਜਿਹੜਾ ਸੀਗਾ ਉਹ ਆਇਡੈਂਟੀਫਾਈ ਹੋਇਆ ਸੀ ਮਾਮਲਾ। ਇਸ ਦੇ ਤਹਿਤ ਅਸੀਂ ਜਿਹੜੀ ਐਫ ਆਈ ਆਰ ਦਰਜ ਕਰਕੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਮਾਮਲਾ ਸੰਗੀਨ ਸੀਗਾ, ਇਸ ਕਰਕੇ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਨੇ D S P city, S H O ਸਦਰ, ਸੀ ਆਈ ਏ ਔਰ ਡੀਐਸਪੀ ਡੀ ਸਾਹਿਬ ਦੀ ਟੀਮ ਜਿਹੜੀ ਸੀ ਇਹ ਬਣਾ ਕੇ ਇਹਨੂੰ ਸਪੈਸ਼ਲੀ ਇਨਵੈਸਟੀਗੇਸ਼ਨ ਕਰਨ ਦੇ ਲਾਇਆ। ਔਰ ਇਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿਹੜੇ ਆ ਹਿਊਮਨ ਸੋਰਸਿਸ ਦੇ ਨਾਲ ਟੈਕਨੀਕਲ ਐਨਾਲਾਈਸਿਸ ਕਰਨ ਦੇ ਬਾਅਦ ਚ ਅਸੀਂ ਜਿਹੜਾ ਸੀਗਾ ਇੱਕ ਬੰਦੇ ਨੂੰ ਪਿੰਨ ਪੁਆਇੰਟ ਕੀਤਾ ਜਿਹੜਾ ਰਮਨਦੀਪ ਸਿੰਘ ਰੰਮਾ ਦਬੁਰਜੀ ਦਾ ਸੀਗਾ। ਔਰ ਕੱਲ੍ਹ ਅਸੀਂ ਉਹਨੂੰ ਜਦੋਂ ਨੈਬ ਕਰਕੇ ਅਸੀਂ ਉਹਨੂੰ ਅਰੈਸਟ ਕਰਕੇ ਉਹਦੀ ਪੁੱਛਗਿੱਛ ਕੀਤੀ ਤਾਂ ਉਹਨੇ ਕਨਫੈਸ਼ਨ ਕੀਤਾ ਕਿ ਨੌ ਤਰੀਕ ਦੀ ਰਾਤ ਨੂੰ, ਨੌ ਦਸ ਦੀ ਰਾਤ ਨੂੰ ਇਹਨਾਂ ਨੇ ਇਹ ਦੋ ਬੰਦੇ ਹੋਰਾਂ ਦੇ ਨਾਲ ਜਿਹੜਾ ਸੀਗਾ, ਇੱਕ ਸੀਗਾ ਯਾਕੂਬ ਅਲੀ ਔਰ ਸੈਫ ਅਲੀ ਦੇ ਨਾਲ ਮਿਲ ਕੇ ਇਹ ਜਿਹੜਾ ਮਰਡਰ ਕੀਤਾ ਸੀਗਾ। ਸੋ ਉਸ ਤੋਂ ਬਾਅਦ 'ਚ ਗ੍ਰਿ- ਇਹਨਾਂ ਦੋਨਾਂ ਨੂੰ ਵੀ ਜਿਹੜੀ ਹੈ ਗ੍ਰਿਫਤਾਰ ਕਰਕੇ, ਸੋ ਹੁਣ ਇਸ ਮੁਕੱਦਮੇ ਦੇ ਵਿੱਚ ਤਿੰਨ ਬੰਦੇ ਜਿਹੜੇ ਅਸੀਂ ਜਿਹੜੇ ਹੈਗੇ ਆ ਦੋਸ਼ੀ ਗ੍ਰਿਫਤਾਰ ਕਰ ਲਏ ਆ। ਇਹਨਾਂ ਤੋਂ ਜਿਹੜਾ ਆਪਣਾ ਵੈਪਨ ਆ, ਆਫੈਂਸ ਆ, ਉਹ ਵੀ ਰਿਕਵਰ ਕਰ ਲਿਆ ਔਰ ਇਹਨਾਂ ਨੂੰ ਅਹ, ਪੇਸ਼ ਕਰਕੇ ਅਦਾਲਤ ਦੇ ਵਿੱਚ ਰਿਮਾਂਡ ਵੀ ਹਾਸਲ ਕਰ ਲਿਆ। ਇਹਦੇ ਵਿੱਚ ਰਮਨਦੀਪ ਰੰਮਾ ਜਿਹੜਾ ਹੈਗਾ, ਇਹਦੇ ਉੱਤੇ ਤੇ ਦੋ ਪ- ਪਹਿਲਾਂ ਵੀ ਚੋਰੀ ਦੇ ਮੁਕੱਦਮੇ ਜਿਹੜੇ ਹੈਗੇ ਆ ਦਰਜ ਹੈਗੇ।
ਮਰਨ ਵਾਲੇ ਦੇ ਨਾਲ ਇਹਨਾਂ ਦਾ ਕੋਈ ਰਿਲੇਸ਼ਨ?
ਜਿਹੜਾ ਮਰਨ ਵਾਲਾ ਸੀਗਾ ਉਹ ਸੈਫ ਅਲੀ ਦਾ ਭਰਾ ਸੀਗਾ। ਬੇਸਿਕਲੀ ਇਹਨਾਂ ਦਾ ਕੋਈ ਪਿੱਛੇ ਕੰਪਰੋਮਾਈਜ਼ ਹੋਇਆ ਸੀਗਾ, ਜਿਸ ਕਰਕੇ ਇਹਨਾਂ ਸਾਰਿਆਂ ਨੇ ਇਕੱ- ਇਕੱਠੇ ਕਰਕੇ ਪੈਸੇ ਜਿਹੜੇ ਸੀਗੇ ਉਹ ਮਰਨ ਵਾਲੇ ਨੂੰ ਦਿੱਤੇ ਸੀਗੇ। ਹੁਣ ਉਹ ਲੋਕ ਪੈਸੇ ਲੈਣ ਲਈ ਵਾਰ-ਵਾਰ ਇਹਨਾਂ ਨੂੰ ਤੰਗ ਕਰਦੇ ਸੀ। ਸੋ ਇਹਨਾਂ ਨੇ ਸੋਚਿਆ ਵੀ ਜੇ ਉਹ ਬੰਦੇ ਦਾ ਮਰਡਰ ਕਰ ਦਿੱਤਾ ਜਾਏ ਜਾਂ ਉਹਨੂੰ ਜਿਹੜਾ ਹੈਗਾ ਅਹ, ਕਰ ਦਿੱਤਾ ਜਾਏ, ਇੱਥੋਂ ਕੱਢ ਦਿੱਤਾ ਜਾਏ ਕਿਸੇ ਤਰੀਕੇ ਨਾਲ ਵਿੱਚੋਂ, ਤੇ ਸਾਨੂੰ ਪੈਸੇ ਨਹੀਂ ਦੇਣੇ ਪੈਣਗੇ। ਸੋ ਇਸ ਨੇ ਕਰਕੇ ਇਹਨਾਂ ਨੇ ਇਹ ਸਾਜ਼ਿਸ਼ ਰਚ ਕੇ ਸਾਰੀ ਜਿਹੜੀ ਹੈ ਤੇ ਯਕੂਬ ਅਲੀ ਦੇ ਨਾਲ ਤੇ ਇਹਨਾਂ ਨੇ ਇਹ ਰਮਨਦੀਪ ਰੰਮੇ ਨੂੰ ਹਾਇਰ ਕਰਕੇ ਇਹ ਮਰਡਰ ਕੀਤਾ। ਜਿਹੜਾ ਰਮਨਦੀਪ ਰੰਮੇ ਨੇ ਜੋ ਪੁੱਛਗਿੱਛ 'ਚ ਹੁਣ ਆਇਆ, ਇਹਨਾਂ ਨੇ ਵੀਹ ਤੀਹ ਹਜ਼ਾਰ ਰੁਪਈਆ ਇਹਨਾਂ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਉਹ ਇਹਨਾਂ ਨੂੰ ਦਿੱਤਾ। ਮਰਡਰ ਜਿਹੜਾ ਸੀਗਾ ਔਜਲਾ ਫਾਟਕ ਦੇ ਲਾਗੇ ਇੱਕ ਅ, ਬੇਆਬਾਦ ਪਲਾਟ ਹੈ, ਸੜਕ ਦਾ ਕੰਢਾ ਸੀਗਾ, ਉਹਦੇ ਉੱਤੇ ਕੀ ਡੈੱਡ ਬੋਡੀ ਪਈ ਸੀਗੀ ਇਹਨਾਂ ਦੀ। ਔਰ ਇਹ ਜਿਹੜਾ ਸੀਗਾ ਤੇਜ਼ ਧਾਰ ਹਥਿਆਰ ਦੇ ਨਾਲ ਕੀਤਾ ਗਿਆ ਸੀਗਾ, ਜਿਹੜਾ ਦਾਤਰ ਆਮ ਤੌਰ ਤੇ ਵਰਤਿਆ ਜਾਂਦਾ ਉਹਦੇ ਨਾਲ।
ਮਰਨ ਤੋਂ ਬਾਅਦ ਜਿਹੜੀ।
ਨਹੀਂ, ਇਹ ਮੌਕੇ ਤੇ ਹੀ ਉੱਥੇ ਜਿਹੜਾ ਸੀਗਾ ਜਦੋਂ ਲ- ਮੋਟਰਸਾਈਕਲ ਤੇ ਬੈਠ ਕੇ ਉੱਥੇ ਗਏ ਸੀ, ਕਿਉਂਕਿ ਇਹ ਪ੍ਰੀ ਪਲਾਨ ਸੀਗਾ ਕਿ ਅਸੀਂ ਉੱਥੇ ਮੌਕੇ ਤੇ ਆਵਾਂਗੇ। ਔਰ ਦੋਸ਼ੀ ਜਿਹੜਾ ਹੈਗਾ, ਦੋਸ਼ੀ ਨੇ ਜਦੋਂ ਮੌਕੇ ਤੇ ਪਹੁੰਚੇ, ਗੱਲਾਂ ਬਾਤਾਂ ਕਰ ਰਹੇ ਸੀ ਤੇ ਉਹਨਾਂ ਜਿਹੜਾ ਸੀਗਾ ਵੈਪਨ ਨਾਲ ਉਹਨਾਂ ਵਾਰਦਾਤ ਕਰਨੀ ਸ਼ੁਰੂ ਕਰ ਦਿੱਤੀ। ਔਰ ਤੁਸੀਂ ਜਿਨ੍ਹਾਂ ਨੇ ਮੌਕੇ ਤੇ ਵੇਖਿਆ ਹੋਇਆ, ਅਸੀਂ ਵੀ ਸਾਰੀ ਟੀਮ ਨੇ ਮੌਕਾ ਵਿਜ਼ਿਟ ਕੀਤਾ ਸੀ, ਉੱਥੇ ਹੀ ਸਾਰਾ ਬਲੱਡ ਸਟੇਨ ਜਿਹੜਾ ਉੱਥੇ ਸੀਗਾ ਤੇ ਉਹ ਸਟਰਗਲਸ ਮਾਰਕ ਵੀ ਜਿਹੜੇ ਉੱਥੇ ਹੀ ਸੀਗੇ। ਔਰ ਉੱਥੋਂ ਸਾਨੂੰ ਆਈਡੀਆ ਹੋ ਗਿਆ ਸੀਗਾ ਕਿ ਇਹ ਇੱਥੇ ਹੀ ਮਰਡਰ ਕੀਤਾ ਗਿਆ, ਇੱਥੇ ਲਿਆ ਕੇ ਨਹੀਂ ਸੁੱਟਿਆ।
ਇਹ ਜਿਹੜਾ ਇੱਕ ਸਾਡਾ ਐਫ ਆਈ ਆਰ ਨੰਬਰ ਸੀਗੀ ਤਿੰਨ ਸੌ ਦੋ ਸੌ ਤਿੰਨ ਸੀਗੀ, ਅੰਡਰ ਸੈਕਸ਼ਨ ਜਿਹੜੀ ਆ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ ਅਸੀਂ ਜਿਹੜੀ ਸੀਗੀ ਦਸ ਤਰੀਕ ਨੂੰ, ਦਸ ਨੌ ਨੂੰ ਪੱਚੀ ਨੂੰ ਅਸੀਂ ਦਰਜ ਕੀਤੀ ਸੀ। ਇਹਦੇ ਵਿੱਚ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ ਔਜਲਾ ਫਾਟਕ ਦੇ ਲਾਗੇ। ਜਦੋਂ ਮੌਕੇ ਤੇ ਜਾ ਕੇ ਇਹਨੂੰ ਚੈੱਕ ਕੀਤਾ ਗਿਆ ਤਾਂ ਇਹ ਜਿਹੜੇ ਸੀਗੇ ਇੱਕ ਗੁੱਜਰ ਕਮਿਊਨਿਟੀ ਦਾ ਬੰਦਾ ਜਿਹੜਾ ਸੀਗਾ ਉਹ ਆਇਡੈਂਟੀਫਾਈ ਹੋਇਆ ਸੀ ਮਾਮਲਾ। ਇਸ ਦੇ ਤਹਿਤ ਅਸੀਂ ਜਿਹੜੀ ਐਫ ਆਈ ਆਰ ਦਰਜ ਕਰਕੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਮਾਮਲਾ ਸੰਗੀਨ ਸੀਗਾ, ਇਸ ਕਰਕੇ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਨੇ ਡੀਐਸਪੀ ਸਿਟੀ, ਐਸਐਚਓ ਸਦਰ, ਸੀਆਈਏ ਔਰ ਡੀਐਸਪੀ ਡੀ ਸਾਹਿਬ ਦੀ ਟੀਮ ਜਿਹੜੀ ਸੀ ਇਹ ਬਣਾ ਕੇ ਇਹਨੂੰ ਸਪੈਸ਼ਲੀ ਇਨਵੈਸਟੀਗੇਸ਼ਨ ਕਰਨ ਦੇ ਲਾਇਆ। ਔਰ ਇਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿਹੜੇ ਆ ਹਿਊਮਨ ਸੋਰਸਿਸ ਦੇ ਨਾਲ ਟੈਕਨੀਕਲ ਐਨਾਲਾਈਸਿਸ ਕਰਨ ਦੇ ਬਾਅਦ ਚ ਅਸੀਂ ਜਿਹੜਾ ਸੀਗਾ ਇੱਕ ਬੰਦੇ ਨੂੰ ਪਿਨ ਪੁਆਇੰਟ ਕੀਤਾ ਜਿਹੜਾ ਰਮਨਦੀਪ ਸਿੰਘ ਰਮਾ ਦਬੁਰਜੀ ਦਾ ਸੀਗਾ। ਔਰ ਕੱਲ੍ਹ ਅਸੀਂ ਉਹਨੂੰ ਜਦੋਂ ਨੈਬ ਕਰਕੇ ਅਸੀਂ ਉਹਨੂੰ ਅਰੈਸਟ ਕਰਕੇ ਉਹਦੀ ਪੁੱਛਗਿੱਛ ਕੀਤੀ ਤਾਂ ਉਹਨੇ ਕਨਫੈਸ਼ਨ ਕੀਤਾ ਕਿ ਨੌ ਤਰੀਕ ਦੀ ਰਾਤ ਨੂੰ, ਨੌ ਦਸ ਦੀ ਰਾਤ ਨੂੰ ਇਹਨਾਂ ਨੇ ਇਹ ਦੋ ਬੰਦੇ ਹੋਰਾਂ ਦੇ ਨਾਲ ਜਿਹੜਾ ਸੀਗਾ, ਇੱਕ ਸੀਗਾ ਯਾਕੂਬ ਅਲੀ ਔਰ ਸੈਫ ਅਲੀ ਦੇ ਨਾਲ ਮਿਲ ਕੇ ਇਹ ਜਿਹੜਾ ਮਰਡਰ ਕੀਤਾ ਸੀਗਾ। ਸੋ ਉਸ ਤੋਂ ਬਾਅਦ 'ਚ ਗ੍ਰਿ- ਇਹਨਾਂ ਦੋਨਾਂ ਨੂੰ ਵੀ ਜਿਹੜੀ ਹੈ ਗ੍ਰਿਫਤਾਰ ਕਰਕੇ, ਸੋ ਹੁਣ ਇਸ ਮੁਕੱਦਮੇ ਦੇ ਵਿੱਚ ਤਿੰਨ ਬੰਦੇ ਜਿਹੜੇ ਅਸੀਂ ਜਿਹੜੇ ਹੈਗੇ ਆ ਦੋਸ਼ੀ ਗ੍ਰਿਫਤਾਰ ਕਰ ਲਏ ਆ। ਇਹਨਾਂ ਤੋਂ ਜਿਹੜਾ ਆਪਣਾ ਵੈਪਨ ਆ, ਆਫੈਂਸ ਆ, ਉਹ ਵੀ ਰਿਕਵਰ ਕਰ ਲਿਆ ਔਰ ਇਹਨਾਂ ਨੂੰ ਅ, ਪੇਸ਼ ਕਰਕੇ ਅਦਾਲਤ ਦੇ ਵਿੱਚ ਰਿਮਾਂਡ ਵੀ ਹਾਸਲ ਕਰ ਲਿਆ। ਇਹਦੇ ਵਿੱਚ ਰਮਨਦੀਪ ਰੰਮਾ ਜਿਹੜਾ ਹੈਗਾ, ਇਹਦੇ ਉੱਤੇ ਤੇ ਦੋ ਪ- ਪਹਿਲਾਂ ਵੀ ਚੋਰੀ ਦੇ ਮੁਕੱਦਮੇ ਜਿਹੜੇ ਹੈਗੇ ਆ ਦਰਜ ਹੈਗੇ।
ਮਰਨ ਵਾਲੇ ਦੇ ਨਾਲ ਇਹਨਾਂ ਦਾ ਕੋਈ ਰਿਲੇਸ਼ਨ?
ਜਿਹੜਾ ਮਰਨ ਵਾਲਾ ਸੀਗਾ ਉਹ ਸੈਫ ਅਲੀ ਦਾ ਭਰਾ ਸੀਗਾ। ਬੇਸਿਕਲੀ ਇਹਨਾਂ ਦਾ ਕੋਈ ਪਿੱਛੇ ਕੰਪਰੋਮਾਈਜ਼ ਹੋਇਆ ਸੀਗਾ, ਜਿਸ ਕਰਕੇ ਇਹਨਾਂ ਸਾਰਿਆਂ ਨੇ ਇਕੱ- ਇਕੱਠੇ ਕਰਕੇ ਪੈਸੇ ਜਿਹੜੇ ਸੀਗੇ ਉਹ ਮਰਨ ਵਾਲੇ ਨੂੰ ਦਿੱਤੇ ਸੀਗੇ। ਹੁਣ ਉਹ ਲੋਕ ਪੈਸੇ ਲੈਣ ਲਈ ਵਾਰ-ਵਾਰ ਇਹਨਾਂ ਨੂੰ ਤੰਗ ਕਰਦੇ ਸੀ। ਸੋ ਇਹਨਾਂ ਨੇ ਸੋਚਿਆ ਵੀ ਜੇ ਉਹ ਬੰਦੇ ਦਾ ਮਰਡਰ ਕਰ ਦਿੱਤਾ ਜਾਏ ਜਾਂ ਉਹਨੂੰ ਜਿਹੜਾ ਹੈਗਾ ਅਹ, ਕਰ ਦਿੱਤਾ ਜਾਏ, ਇੱਥੋਂ ਕੱਢ ਦਿੱਤਾ ਜਾਏ ਕਿਸੇ ਤਰੀਕੇ ਨਾਲ ਵਿੱਚੋਂ, ਤੇ ਸਾਨੂੰ ਪੈਸੇ ਨਹੀਂ ਦੇਣੇ ਪੈਣਗੇ। ਸੋ ਇਸ ਨੇ ਕਰਕੇ ਇਹਨਾਂ ਨੇ ਇਹ ਸਾਜ਼ਿਸ਼ ਰਚ ਕੇ ਸਾਰੀ ਜਿਹੜੀ ਹੈ ਤੇ ਯਕੂਬ ਅਲੀ ਦੇ ਨਾਲ ਤੇ ਇਹਨਾਂ ਨੇ ਇਹ ਰਮਨਦੀਪ ਰੰਮੇ ਨੂੰ ਹਾਇਰ ਕਰਕੇ ਇਹ ਮਰਡਰ। ਜਿਹੜਾ ਰਮਨਦੀਪ ਰੰਮੇ ਨੇ ਜੋ ਪੁੱਛਗਿੱਛ 'ਚ ਹੁਣ ਆਇਆ, ਇਹਨਾਂ ਨੇ ਵੀਹ ਤੀਹ ਹਜ਼ਾਰ ਰੁਪਈਆ ਇਹਨਾਂ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਉਹ ਇਹਨਾਂ ਨੂੰ ਦਿੱਤਾ। ਮਰਡਰ ਜਿਹੜਾ ਸੀਗਾ ਔਜਲਾ ਫਾਟਕ ਦੇ ਲਾਗੇ ਇੱਕ ਅ, ਬੇਆਬਾਦ ਪਲਾਟ ਹੈ, ਸੜਕ ਦਾ ਕੰਢਾ ਸੀਗਾ, ਉਹਦੇ ਉੱਤੇ ਕੀ ਡੈੱਡ ਬੋਡੀ ਪਈ ਸੀਗੀ ਇਹਨਾਂ ਦੀ। ਔਰ ਇਹ ਜਿਹੜਾ ਸੀਗਾ ਤੇਜ਼ ਧਾਰ ਹਥਿਆਰ ਦੇ ਨਾਲ ਕੀਤਾ ਗਿਆ ਸੀਗਾ, ਜਿਹੜਾ ਦਾਤਰ ਆਮ ਤੌਰ ਤੇ ਵਰਤਿਆ ਜਾਂਦਾ ਉਹਦੇ ਨਾਲ।
ਮਰਨ ਤੋਂ ਬਾਅਦ ਜਿਹੜੀ।
ਨਹੀਂ, ਇਹ ਮੌਕੇ ਤੇ ਹੀ ਉੱਥੇ ਜਿਹੜਾ ਸੀਗਾ ਜਦੋਂ ਲ- ਮੋਟਰਸਾਈਕਲ ਤੇ ਬੈਠ ਕੇ ਉੱਥੇ ਗਏ ਸੀ, ਕਿਉਂਕਿ ਇਹ ਪ੍ਰੀ ਪਲਾਨ ਸੀਗਾ ਕਿ ਅਸੀਂ ਉੱਥੇ ਮੌਕੇ ਤੇ ਆਵਾਂਗੇ। ਔਰ ਦੋਸ਼ੀ ਜਿਹੜਾ ਹੈਗਾ, ਦੋਸ਼ੀ ਨੇ ਜਦੋਂ ਮੌਕੇ ਤੇ ਪਹੁੰਚੇ, ਗੱਲਾਂ ਬਾਤਾਂ ਕਰ ਰਹੇ ਸੀ ਤੇ ਉਹਨਾਂ ਜਿਹੜਾ ਸੀਗਾ ਵੈਪਨ ਨਾਲ ਉਹਨਾਂ ਵਾਰਦਾਤ ਕਰਨੀ ਸ਼ੁਰੂ ਕਰ ਦਿੱਤੀ। ਔਰ ਤੁਸੀਂ ਜਿਨ੍ਹਾਂ ਨੇ ਮੌਕੇ ਤੇ ਵੇਖਿਆ ਹੋਇਆ, ਅਸੀਂ ਵੀ ਸਾਰੀ ਟੀਮ ਨੇ ਮੌਕਾ ਵਿਜ਼ਿਟ ਕੀਤਾ ਸੀ, ਉੱਥੇ ਹੀ ਸਾਰਾ ਬਲੱਡ ਸਟੇਨ ਜਿਹੜਾ ਉੱਥੇ ਸੀਗਾ ਤੇ ਉਹ ਸਟਰਗਲਸ ਮਾਰਕ ਵੀ ਜਿਹੜੇ ਉੱਥੇ ਹੀ ਸੀਗੇ। ਔਰ ਉੱਥੋਂ ਸਾਨੂੰ ਆਈਡੀਆ ਹੋ ਗਿਆ ਸੀਗਾ ਕਿ ਇਹ ਇੱਥੇ ਹੀ ਮਰਡਰ ਕੀਤਾ ਗਿਆ, ਇੱਥੇ ਲਿਆ ਕੇ ਨਹੀਂ ਸੁੱਟਿਆ।
ਇਹ ਜਿਹੜਾ ਇੱਕ ਸਾਡਾ ਐਫ ਆਈ ਆਰ ਨੰਬਰ ਸੀਗੀ ਤਿੰਨ ਸੌ ਦੋ ਸੌ ਤਿੰਨ ਸੀਗੀ, ਅੰਡਰ ਸੈਕਸ਼ਨ ਜਿਹੜੀ ਆ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ ਅਸੀਂ ਜਿਹੜੀ ਸੀਗੀ ਦਸ ਤਰੀਕ ਨੂੰ, ਦਸ ਨੌ ਨੂੰ ਪੱਚੀ ਨੂੰ ਅਸੀਂ ਦਰਜ ਕੀਤੀ ਸੀ। ਇਹਦੇ ਵਿੱਚ ਸਾਨੂੰ ਇੱਕ ਡੈੱਡ ਬੋਡੀ ਮਿਲੀ ਸੀਗੀ ਔਜਲਾ ਫਾਟਕ ਦੇ ਲਾਗੇ। ਜਦੋਂ ਮੌਕੇ ਤੇ ਜਾ ਕੇ ਇਹਨੂੰ ਚੈੱਕ ਕੀਤਾ ਗਿਆ ਤਾਂ ਇਹ ਜਿਹੜੇ ਸੀਗੇ ਇੱਕ ਗੁੱਜਰ ਕਮਿਊਨਿਟੀ ਦਾ ਬੰਦਾ ਜਿਹੜਾ ਸੀਗਾ ਉਹ ਆਇਡੈਂਟੀਫਾਈ ਹੋਇਆ ਸੀ ਮਾਮਲਾ। ਇਸ ਦੇ ਤਹਿਤ ਅਸੀਂ ਜਿਹੜੀ ਐਫ ਆਈ ਆਰ ਦਰਜ ਕਰਕੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਮਾਮਲਾ ਸੰਗੀਨ ਸੀਗਾ, ਇਸ ਕਰਕੇ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਨੇ ਡੀਐਸਪੀ ਸਿਟੀ, ਐਸਐਚਓ ਸਦਰ, ਸੀਆਈਏ ਔਰ ਡੀਐਸਪੀ ਡੀ ਸਾਹਿਬ ਦੀ ਟੀਮ ਜਿਹੜੀ ਸੀ ਇਹ ਬਣਾ ਕੇ ਇਹਨੂੰ ਸਪੈਸ਼ਲੀ ਇਨਵੈਸਟੀਗੇਸ਼ਨ ਕਰਨ ਦੇ ਲਾਇਆ। ਔਰ ਇਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿਹੜੇ ਆ ਹਿਊਮਨ ਸੋਰਸਿਸ ਦੇ ਨਾਲ ਟੈਕਨੀਕਲ ਐਨਾਲਾਈਸਿਸ ਕਰਨ ਦੇ ਬਾਅਦ ਚ ਅਸੀਂ ਜਿਹੜਾ ਸੀਗਾ ਇੱਕ ਬੰਦੇ ਨੂੰ ਪਿਨ ਪੁਆਇੰਟ ਕੀਤਾ ਜਿਹੜਾ ਰਮਨਦੀਪ ਸਿੰਘ ਰਮਾ ਦਬੁਰਜੀ ਦਾ ਸੀਗਾ। ਔਰ ਕੱਲ੍ਹ ਅਸੀਂ ਉਹਨੂੰ ਜਦੋਂ ਨੈਬ ਕਰਕੇ ਅਸੀਂ ਉਹਨੂੰ ਅਰੈਸਟ ਕਰਕੇ ਉਹਦੀ ਪੁੱਛਗਿੱਛ ਕੀਤੀ ਤਾਂ ਉਹਨੇ ਕਨਫੈਸ਼ਨ ਕੀਤਾ ਕਿ ਨੌ ਤਰੀਕ ਦੀ ਰਾਤ ਨੂੰ, ਨੌ ਦਸ ਦੀ ਰਾਤ ਨੂੰ ਇਹਨਾਂ ਨੇ ਇਹ ਦੋ ਬੰਦੇ ਹੋਰਾਂ ਦੇ ਨਾਲ ਜਿਹੜਾ ਸੀਗਾ, ਇੱਕ ਸੀਗਾ ਯਾਕੂਬ ਅਲੀ ਔਰ ਸੈਫ ਅਲੀ ਦੇ ਨਾਲ ਮਿਲ ਕੇ ਇਹ ਜਿਹੜਾ ਮਰਡਰ ਕੀਤਾ ਸੀਗਾ। ਸੋ ਉਸ ਤੋਂ ਬਾਅਦ 'ਚ ਗ੍ਰਿ- ਇਹਨਾਂ ਦੋਨਾਂ ਨੂੰ ਵੀ ਜਿਹੜੀ ਹੈ ਗ੍ਰਿਫਤਾਰ ਕਰਕੇ, ਸੋ ਹੁਣ ਇਸ ਮੁਕੱਦਮੇ ਦੇ ਵਿੱਚ ਤਿੰਨ ਬੰਦੇ ਜਿਹੜੇ ਅਸੀਂ ਜਿਹੜੇ ਹੈਗੇ ਆ ਦੋਸ਼ੀ ਗ੍ਰਿਫਤਾਰ ਕਰ ਲਏ ਆ। ਇਹਨਾਂ ਤੋਂ ਜਿਹੜਾ ਆਪਣਾ ਵੈਪਨ ਆ, ਉਹ ਆਫੈਂਸ ਆ, ਉਹ ਵੀ ਰਿਕਵਰ ਕਰ ਲਿਆ ਔਰ ਇਹਨਾਂ ਨੂੰ ਅਹ, ਪੇਸ਼ ਕਰਕੇ ਅਦਾਲਤ ਦੇ ਵਿੱਚ ਰਿਮਾਂਡ ਵੀ ਹਾਸਲ ਕਰ ਲਿਆ। ਇਹਦੇ ਵਿੱਚ ਰਮਨਦੀਪ ਰੰਮਾ ਜਿਹੜਾ ਹੈਗਾ, ਇਹਦੇ ਉੱਤੇ ਤੇ ਦੋ ਪ- ਪਹਿਲਾਂ ਵੀ ਚੋਰੀ ਦੇ ਮੁਕੱਦਮੇ ਜਿਹੜੇ ਹੈਗੇ ਆ ਦਰਜ ਹੈਗੇ।
ਮਰਨ ਵਾਲੇ ਦੇ ਨਾਲ ਇਹਨਾਂ ਦਾ ਕੋਈ ਰਿਲੇਸ਼ਨ?
ਜਿਹੜਾ ਮਰਨ ਵਾਲਾ ਸੀਗਾ ਉਹ ਸੈਫ ਅਲੀ ਦਾ ਭਰਾ ਸੀਗਾ। ਬੇਸਿਕਲੀ ਇਹਨਾਂ ਦਾ ਕੋਈ ਪਿੱਛੇ ਕੰਪਰੋਮਾਈਜ਼ ਹੋਇਆ ਸੀਗਾ, ਜਿਸ ਕਰਕੇ ਇਹਨਾਂ ਸਾਰਿਆਂ ਨੇ ਇਕੱ- ਇਕੱਠੇ ਕਰਕੇ ਪੈਸੇ ਜਿਹੜੇ ਸੀਗੇ ਉਹ ਮਰਨ ਵਾਲੇ ਨੂੰ ਦਿੱਤੇ ਸੀਗੇ। ਹੁਣ ਉਹ ਲੋਕ ਪੈਸੇ ਲੈਣ ਲਈ ਵਾਰ-ਵਾਰ ਇਹਨਾਂ ਨੂੰ ਤੰਗ ਕਰਦੇ ਸੀ। ਸੋ ਇਹਨਾਂ ਨੇ ਸੋਚਿਆ ਵੀ ਜੇ ਉਹ ਬੰਦੇ ਦਾ ਮਰਡਰ ਕਰ ਦਿੱਤਾ ਜਾਏ ਜਾਂ ਉਹਨੂੰ ਜਿਹੜਾ ਹੈਗਾ ਅਹ, ਕਰ ਦਿੱਤਾ ਜਾਏ, ਇੱਥੋਂ ਕੱਢ ਦਿੱਤਾ ਜਾਏ ਕਿਸੇ ਤਰੀਕੇ ਨਾਲ ਵਿੱਚੋਂ, ਤੇ ਸਾਨੂੰ ਪੈਸੇ ਨਹੀਂ ਦੇਣੇ ਪੈਣਗੇ। ਸੋ ਇਸ ਨੇ ਕਰਕੇ ਇਹਨਾਂ ਨੇ ਇਹ ਸਾਜ਼ਿਸ਼ ਰਚ ਕੇ ਸਾਰੀ ਜਿਹੜੀ ਹੈ ਤੇ ਯਕੂਬ ਅਲੀ ਦੇ ਨਾਲ ਤੇ ਇਹਨਾਂ ਨੇ ਇਹ ਰਮਨਦੀਪ ਰੰਮੇ ਨੂੰ ਹਾਇਰ ਕਰਕੇ ਇਹ ਮਰਡਰ ਕੀਤਾ। ਜਿਹੜਾ ਰਮਨਦੀਪ ਰੰਮੇ ਨੇ ਜੋ ਪੁੱਛਗਿੱਛ 'ਚ ਹੁਣ ਆਇਆ, ਇਹਨਾਂ ਨੇ ਵੀਹ ਤੀਹ ਹਜ਼ਾਰ ਰੁਪਈਆ ਇਹਨਾਂ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਉਹ ਇਹਨਾਂ ਨੂੰ ਦਿੱਤਾ। ਮਰਡਰ ਜਿਹੜਾ ਸੀਗਾ ਔਜਲਾ ਫਾਟਕ ਦੇ ਲਾਗੇ ਇੱਕ ਅ, ਬੇਆਬਾਦ ਪਲਾਟ ਹੈ, ਸੜਕ ਦਾ ਕੰਢਾ ਸੀਗਾ, ਉਹਦੇ ਉੱਤੇ ਕੀ ਡੈੱਡ ਬੋਡੀ ਪਈ ਸੀਗੀ ਇਹਨਾਂ ਦੀ। ਔਰ ਇਹ ਜਿਹੜਾ ਸੀਗਾ ਤੇਜ਼ ਧਾਰ ਹਥਿਆਰ ਦੇ ਨਾਲ ਕੀਤਾ ਗਿਆ ਸੀਗਾ, ਜਿਹੜਾ ਦਾਤਰ ਆਮ ਤੌਰ ਤੇ ਵਰਤਿਆ ਜਾਂਦਾ ਉਹਦੇ ਨਾਲ।
ਮਰਨ ਤੋਂ ਬਾਅਦ ਜਿਹੜੀ।
ਨਹੀਂ, ਇਹ ਮੌਕੇ ਤੇ ਹੀ ਉੱਥੇ ਜਿਹੜਾ ਸੀਗਾ ਜਦੋਂ ਲ- ਮੋਟਰਸਾਈਕਲ ਤੇ ਬੈਠ ਕੇ ਉੱਥੇ ਗਏ ਸੀ, ਕਿਉਂਕਿ ਇਹ ਪ੍ਰੀ ਪਲਾਨ ਸੀਗਾ ਕਿ ਅਸੀਂ ਉੱਥੇ ਮੌਕੇ ਤੇ ਆਵਾਂਗੇ। ਔਰ ਦੋਸ਼ੀ ਜਿਹੜਾ ਹੈਗਾ, ਦੋਸ਼ੀ ਨੇ ਜਦੋਂ ਮੌਕੇ ਤੇ ਪਹੁੰਚੇ, ਗੱਲਾਂ ਬਾਤਾਂ ਕਰ ਰਹੇ ਸੀ ਤੇ ਉਹਨਾਂ ਜਿਹੜਾ ਸੀਗਾ ਵੈਪਨ ਨਾਲ ਉਹਨਾਂ ਵਾਰਦਾਤ ਕਰਨੀ ਸ਼ੁਰੂ ਕਰ ਦਿੱਤੀ। ਔਰ ਤੁਸੀਂ ਜਿਨ੍ਹਾਂ ਨੇ ਮੌਕੇ ਤੇ ਵੇਖਿਆ ਹੋਇਆ, ਅਸੀਂ ਵੀ ਸਾਰੀ ਟੀਮ ਨੇ ਮੌਕਾ ਵਿਜ਼ਿਟ ਕੀਤਾ ਸੀ, ਉੱਥੇ ਹੀ ਸਾਰਾ ਬਲੱਡ ਸਟੇਨ ਜਿਹੜਾ ਉੱਥੇ ਸੀਗਾ ਤੇ ਉਹ ਸਟਰਗਲਸ ਮਾਰਕ ਵੀ ਜਿਹੜੇ ਉੱਥੇ ਹੀ ਸੀਗੇ। ਔਰ ਉੱਥੋਂ ਸਾਨੂੰ ਆਈਡੀਆ ਹੋ ਗਿਆ ਸੀਗਾ ਕਿ ਇਹ ਇੱਥੇ ਹੀ ਮਰਡਰ ਕੀਤਾ ਗਿਆ, ਇੱਥੇ ਲਿਆ ਕੇ ਨਹੀਂ ਸੁੱਟਿਆ।